ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਸੁਖਜਿੰਦਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਬਾਈ ਤੋਂ ਕਰਾਉਣੇ ਵੱਡੇ ਵੱਡੇ ਡਿਸਕਾਊਂਟ।
ਇਹ ਆਪਣੇ ਮੰਡੀ ਦਾ ਨਾਂ ਕੀ ਹੈ?
ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ।
ਰਸੀਦ ਕੀ ਭਰਿਆ? ਕਿਸਾਨ ਟਰੈਕਟਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਠਾਕ ਹੈ ਜੀ, ਵਧੀਆ।
ਕਰੀਏ ਸਟਾਰਟ ਬਾਈ?
ਹਾਂਜੀ ਹਾਂਜੀ।
ਮਹਿੰਦਰਾ ਦੋ D I ਦੋ ਸੌ ਪਚੱਤਰ D I, model ਦੋ ਹਜ਼ਾਰ ਛੇ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ ਦੀ ਗੱਲ ਕਰੀਏ
ਹਾਂ, ਰੰਗ ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਰੰਗ ਨਾਲ ਦਾ ਜੀ, ਥੋੜੀ ਹਲਕੀ ਫੁਲਕੀ ਚੱਟ ਟੱਚਿੰਗ ਹੋ ਜਾਂਦੀ ਹੈ।
ਹਾਂਜੀ, ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਠੀਕ ਆ, ਮਗਰਲੇ ਹੈਗੇ ਆ ਅੱਧੇ ਕੁ ਟਾਇਰ, ਅਗਲੇ ਅਗਲੇ ਪੈਂਤੀ ਚਾਲੀ ਪੈਸੇ ਆ।
ਮੂਹਰਲੇ? ਠੀਕ ਹੈ ਜੀ। ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਸਾਰਾ ਸਮਾਨ ਮਿਲ ਜਾਂਦਾ।
ਡੰਡਾ, ਫੱਟੀ, ਛਤਰੀ, ਸਮਾਨ ਸਾਰੇ ਮਿਲ ਜੂ ਦੋਸਤੋ।
ਹਾਂ ਜੀ ਹਾਂ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੈਂਤੀ ਹਾਰਸ ਪਾਵਰ ਹੁੰਦਾ ਜੀ।
ਠੀਕ ਹੈ ਜੀ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਆਂਧਰਾ ਦਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਣੀ?
ਹਾਂ ਹਾਂਜੀ, ਕੋਈ ਨਹੀਂ, ਹੋ ਜੂਗਾ ਕੋਈ ਦਸ ਪੰਦਰਾਂ ਹਜ਼ਾਰ ਮਾਨਤਾਨ ਹੋ ਜੂਗਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਸਵਾ ਲੱਖ ਰੁਪਏ ਦਾ ਦੇ ਦਾਂਗੇ ਜੀ।
ਠੀਕ ਹੈ ਬਾਈ। ਇਹ ਤੋਂ ਬਾਅਦ ਸੋਨਾਲੀਕਾ ਪੈਂਤੀ ਵਾਲਾ, ਮਾਡਲ ਦੋ ਹਜ਼ਾਰ ਬਾਰਾਂ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਇਹਦਾ ਸਾਰਾ ਓਰੀਜਨਲ ਆ ਜੀ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਟਾਇਰ ਮਗਰਲੇ ਅੱਸੀ ਪੈਸੇ ਆ ਜੀ, ਅਗਲੇ ਨਵੇਂ ਆ ਜਮਾਂ।
ਠੀਕ ਹੈ ਬਾਈ। ਫਿਰ ਤਾਂ ਬਿੱਲ ਵੀ ਮਿਲ ਜੂ ਨਾ ਬਾਈ?
ਹਾਂਜੀ, ਬਿੱਲ ਅਗਲਿਆਂ ਨਾਲ ਮਿਲ ਜੂਗਾ ਜੀ।
ਨਵੇਂ ਟਾਇਰਾਂ ਦੇ ਬਿੱਲ ਵੀ? ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਮਾਨ ਸਾਰਾ ਡੰਡਾ ਫੱਟੀ ਛਤਰੀ ਸਭ ਕੰਪਲੀਟ ਹੀ ਹੁੰਦਾ ਜੀ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੈਂਤੀ ਕੋਈ ਹੁੰਦਾ ਜੀ ਇਹ।
ਠੀਕ ਹੈ ਬਾਈ, ਪੰਤਾਲੀ ਹਾਰਸ ਪਾਵਰ।
ਉਨਤਾਲੀ ਹਾਰਸ ਪਾਵਰ ਆ।
ਠੀਕ ਹੈ ਜੀ।
ਉਨਤਾਲੀ, ਆਰ ਸੀ ਤੇ ਪੈਂਤੀ ਲਿਖਿਆ ਹੁੰਦਾ।
ਠੀਕ ਹੈ ਜੀ। ਨੰਬਰ ਹੀ ਇਹ ਕਿਹੜਾ, ਹਰਿਆਣਾ ਨੰਬਰ ਹੈ?
ਹਾਂਜੀ ਹਾਂਜੀ
ਠੀਕ ਹੈ। ਐਫੀਡੇਵਿਟ ਐਨਓਸੀ ਮਿਲ ਜੂ ਨਾ ਜੀ ਫਿਰ ਤਾਂ?
ਹਾਂਜੀ, ਮਿਲ ਜੂ ਜੀ।
ਠੀਕ ਹੈ ਜੀ। ਡਿਮਾਂਡ ਤਾਂ ਇਹ ਹੈ ਬਾਈ ਆਪਣੀ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਇਹ ਦੋ ਹਜ਼ਾਰ ਨੌ ਮਾਡਲ ਤੋਂ ਉੱਪਰ ਐਨਓਸੀ ਮਿਲ ਜਾਂਦੀ ਸਾਰਿਆਂ ਦੀ।
ਹਾਂਜੀ। ਇਹ ਆਪਾਂ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਾਂਗੇ ਆਪਾਂ ਜੀ, ਸਵਾ ਦੋ ਲੱਖ ਰੁਪਏ ਦੇ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਪੰਜ ਹਜ਼ਾਰ ਹੋਰ ਕਰ ਦੋਗੇ ਬਾਈ?
ਬਸ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਇਹ ਤੋਂ ਬਾਅਦ ਸੋਨਾਲੀਕਾ ਪੈਂਤੀ ਵਾਲਾ, ਮਾਡਲ ਹੈਗਾ ਦੋ ਹਜ਼ਾਰ ਛੇ, ਡਿਮਾਂਡ ਹੈਗੀ ਆ ਬਾਈ ਦੀ ਦੋ ਦੋ ਲੱਖ
ਛੇ ਛੇ ਮਾਡਲ ਆ ਜੀ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਬਾਰਾਂ ਹਜ਼ਾਰ ਰੁਪਈਆ, ਪੰਜਾਬ ਨੰਬਰ ਹੈ ਜੀ।
ਦੋ ਲੱਖ। ਠੀਕ ਹੈ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਇਹਦਾ ਰੰਗ ਸਾਰਾ ਓਰੀਜਨਲ ਆ ਜੀ, ਬਹੁਤ ਘੱਟ ਟਰੈਕਟਰ ਚੱਲਿਆ, ਸਾਫ਼ ਟਰੈਕਟਰ ਆ।
ਠੀਕ ਹੈ ਬਾਈ।
ਹਾਂ, ਟਾਇਰ ਅਗਲੇ ਅੱਧੇ ਕਈ ਤੇ ਮਗਰਲੇ ਡੰਗ ਲਾਉਂਦੇ ਆ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹ? ਠੀਕ ਹੈ। ਰਿਮ ਵਧੀਆ ਪਿਆ ਨਾ ਜੀ?
ਹਾਂ, ਰਿਮ ਠੀਕ ਆ ਜੀ।
ਸਮਾਨ ਇਹਦੇ ਨਾਲ ਸਾਰੇ ਮਿਲ ਜੂ ਵੀਰੇ?
ਸਮਾਨ ਸਾਰਾ ਮਿਲ ਜੂਗਾ ਜੀ।
ਠੀਕ ਹੈ ਜੀ। ਇਹ ਵੀ ਪੈਂਤੀ ਹਾਰਸ ਪਾਵਰ ਚ ਹੀ ਆਉਂਦਾ ਬਾਈ?
ਹਾਂਜੀ ਹਾਂਜੀ, ਪੈਂਤੀ ਜੀ।
ਠੀਕ ਹੈ ਬਾਈ। ਇਹ ਨੰਬਰ ਬਾਈ?
ਇਹ ਨੰਬਰ ਪੰਜਾਬ ਹੀ ਹੈ ਜੀ।
ਠੀਕ ਹੈ ਬਾਈ। ਇਹਦਾ ਐਫੀਡੇਵਿਟ ਮਿਲੂ ਹਨਾ ਬਾਈ?
ਹਾਂਜੀ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੋ ਲੱਖ ਬਾਰਾਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਇੱਥੇ?
ਹਾਂਜੀ, ਛੱਡ ਦਾਂਗੇ ਜੀ, ਕੋਈ ਨਹੀਂ, ਕਰ ਦਾਂਗੇ, ਉਤਲੇ ਛੱਡ ਦਾਂਗੇ, ਨੱਬੇ ਦਾ ਦੇ ਦਾਂਗੇ, ਇੱਕ ਨੱਬੇ ਦਾ।
ਠੀਕ ਹੈ ਜੀ।
ਹੂੰ।
ਇਹ ਤੋਂ ਬਾਅਦ ਫਾਰਮ ਟਰੈਕ ਪੰਤਾਲੀ ਵਾਲਾ।
ਇਹ ਹਰਿਆਣਾ ਨੰਬਰ ਹੈ ਜੀ।
ਦੋ ਹਜ਼ਾਰ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਇਹਦਾ ਸਾਰਾ ਓਰੀਜਨਲ ਆ ਜੀ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਾ ਜੀ, ਨਾ ਜੀ, ਸਾਰਾ ਓਰੀਜਨਲ ਆ।
ਠੀਕ
ਮਗਰਲੇ ਟਾਇਰ ਹੈਗੇ ਬਾਰਾਂ ਨੇ ਅੱਸੀ ਪੈਸੇ ਟਾਇਰ ਹੈਗੇ, ਅਗਲੇ ਨਵੇਂ ਆ।
ਠੀਕ ਹੈ ਜੀ। ਅਗਲਾ ਫਿਰ ਬਿੱਲ ਮਿਲ ਜੂ ਨਾ ਜੀ ਆਪਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸਮਾਨ ਇਹਦੇ ਨਾਲ ਸਾਰੇ ਹੀ ਹੈ ਜੀ?
ਇਹਦਾ ਹਰਿਆਣਾ ਨੰਬਰ ਆ ਜੀ, ਸਮਾਨ ਸਾਰਾ ਮਿਲ ਜੂਗਾ ਜੀ।
ਠੀਕ ਹੈ ਜੀ। ਸਮਾਨ ਦੋਸਤੋ ਇਹਦੇ ਨਾਲ ਸਾਰੇ ਮਿਲ ਜੂ।
ਹਾਂਜੀ, ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਬਾਹ ਕੇ ਲੈ ਜੀ।
ਠੀਕ ਹੈ, ਬਾਕੀ ਤਸੱਲੀ ਕਰਕੇ ਲੈ ਜਾਓ।
ਹਾਂਜੀ ਹਾਂਜੀ।
ਠੀਕ ਹੈ ਬਾਈ। ਡਿਮਾਂਡ ਦਾ ਹੀ ਹੈ ਬਾਈ ਆਪਣੀ ਦੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ?
ਹਾਂਜੀ, ਲੈਣ ਦੇਣ ਵਾਲੀ ਇੱਕੋ ਫਿਕਸ ਰੇਟ ਆ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮੈਂ ਇੱਕ ਲੱਖ ਸੱਠ ਹਜ਼ਾਰ ਰੁਪਏ ਆਪਾਂ ਪੈਂਹਠ ਦਾ ਵੈਸੇ ਕਹਿੰਦੇ ਆ ਵੀ ਪੰਜ ਹਜ਼ਾਰ ਆਪਾਂ ਛੱਡ ਦਾਂਗੇ ਹੋਰ।
ਅੱਛਾ, ਠੀਕ ਹੈ ਜੀ। ਕਿੰਨੇ ਹਾਊਸ ਕਿੰਨੇ ਹਾਊਸ ਪਾਵਰ ਚ ਆਉਂਦਾ ਜੀ ਇਹ?
ਇੱਕ ਸੱਠ ਦਾ ਦੇ ਦਾਂਗੇ। ਇਹ ਪੰਤਾਲੀ ਜੀ ਹੁੰਦਾ ਜੀ।
ਠੀਕ ਹੈ ਜੀ। ਇਹਦੇ ਬਾਅਦ ਸਵਰਾਜ ਅੱਠ ਸੌ ਪਚਵੰਜਾ।
ਹਾਂਜੀ।
ਮਾਡਲ ਹੈਗਾ ਦੋ ਹਜ਼ਾਰ ਇੱਕ, ਡਿਮਾਂਡ ਹੈਗੀ ਆ ਬਾਈ ਜੀ ਦੋ ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ।
ਪੰਜਾਬ ਨੰਬਰ ਆ, ਢਾਈ ਲੱਖ ਰੁਪਏ ਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਇਹਦਾ ਤਕਰੀਬਨ ਹਲਕੀ ਫੁਲਕੀ ਟੱਚਿੰਗ ਤਾਂ ਹੋਈ ਹੈ ਜੀ।
ਠੀਕ ਹੈ ਜੀ।
ਹੂੰ।
ਇੰਜਣ ਤੇ ਤਾਂ ਨਹੀਂ ਹੋਈ ਬਾਈ ਇਹ?
ਨਹੀਂ, ਥੱਲੇੋਂ ਪੇਟੀ ਦਾ ਓਰੀਜਨਲ ਆ ਸਾਰਾ ਜੀ।
ਠੀਕ ਹੈ ਜੀ। ਇੰਜਨ ਕ੍ਰਾਸ ਕਰਦਾ ਬਾਈ ਇਹਦਾ ਕਿ?
ਹਾਂਜੀ, ਕਿਰਲੋਸਕਰ ਕਿਰਲੋਸਕਰ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਜੀ?
ਟਾਇਰ ਅਗਲੇ ਹੈਗੇ ਜੀ ਸੱਠ ਸੱਤਰ ਪੈਸੇ।
ਹਾਂਜੀ ਵੀਰੇ।
ਮਗਰਲੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਜੀ, ਗੁੱਡੀਅਰ ਕੰਪਨੀ ਦੇ।
ਠੀਕ ਹੈ। ਲੋਹੇ ਦੇ ਵੇਟ ਹੈਗੀ ਦੂਜੇ ਜੀ ਇਹ?
ਨਹੀਂ ਜੀ, ਦੂਜੇ ਜੀ।
ਠੀਕ ਹੈ ਜੀ।
ਸ਼ੋ ਵਾਲੇ ਹੁੰਦੇ ਜੀ।
ਸਮਾਨ ਇਹਦੇ ਨਾਲ ਸਾਰੇ ਮਿਲ ਜੂ ਦੋਸਤੋ।
ਸਮਾਨ ਮਿਲ ਜੂ, ਹਾਂਜੀ।
ਡੈਕ ਵਿੱਚ ਹੀ ਹੈ ਜੀ ਇਹ?
ਹਾਂਜੀ ਹਾਂਜੀ, ਵਿੱਚੇ ਦੇ ਦਾਂਗੇ ਜੀ।
ਠੀਕ ਹੈ ਜੀ। ਇਹ ਪਚਵੰਜਾ ਹਾਰਸ ਪਾਵਰ ਚ ਹੀ ਆਉਂਦਾ ਨਾ ਜੀ ਇਹ?
ਹਾਂਜੀ ਹਾਂਜੀ। ਇਹ ਡਬਲ ਕਲੱਚ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਡਿਸਟ੍ਰੀਬਿਊਟਰ ਹੈਗਾ ਜੀ ਇਹ 'ਚ?
ਨਹੀਂ, ਡਿਸਟ੍ਰੀਬਿਊਟਰ ਨਹੀਂ ਹੁੰਦਾ ਜੀ।
ਠੀਕ ਹੈ ਜੀ। ਡਿਮਾਂਡ ਦੇ ਬਾਈ ਆਪਣੀ ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਹਾਂਜੀ, ਦੇ ਦਾਂਗੇ ਸਵਾ ਦੋ ਦਾ ਜੀ।
ਠੀਕ ਹੈ ਜੀ। ਇਹ ਤੋਂ ਬਾਅਦ ਸੋਨਾਲੀਕਾ ਪੈਂਤੀ ਵਾਲਾ।
ਹਾਂਜੀ ਹਾਂਜੀ।
ਦੋ ਹਜ਼ਾਰ ਚਾਰ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਹਲਕੀ ਫੁਲਕੀ ਟੱਚਿੰਗ ਤਾਂ ਹੋਈ ਹੈ ਜੀ।
ਠੀਕ ਹੈ ਜੀ।
ਥੱਲਿਓਂ ਸਾਰਾ ਓਰੀਜਨਲ ਆ, ਉੱਪਰੋਂ ਥੋੜੀ ਮੋਟੀ ਹੋਈ ਹੈ ਜੀ।
ਕੋਈ ਬਾਡੀ ਲਾਈਨ ਦੀ ਹੋਈ ਹੈ ਮਾੜੀ ਮੋਟੀ।
ਮਾਈਨਰ ਮਾਈਨਰ, ਬਹੁਤ ਘੱਟ ਹੈ।
ਹਾਂ, ਠੀਕ ਹੈ ਜੀ।
ਬਾਕੀ ਟਰੈਕਟਰ ਸਾਫ ਆ, ਚਲਾਈ ਦਾ ਚੰਗਾ।
ਠੀਕ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਜੀ ਇਹਦੇ?
ਟਾਇਰ ਮਗਰਲੇ ਕੇਸਿੰਗ ਆ ਜੀ।
ਅੱਛਾ ਜੀ।
ਰਬੜ ਚੜੀ ਹੋਏ ਕੇਸਿੰਗ ਟਾਇਰ ਆ ਮਗਰਲੇ।
ਹਾਂਜੀ ਵੀਰੇ।
ਉਹ ਹੈਗੇ ਪੈਂਤੀ ਚਾਲੀ ਪੈਸੇ ਕੰਮ ਦਿੰਦੇ ਆ।
ਠੀਕ ਹੈ ਜੀ। ਸਮਾਨ ਇਹਦਾ ਸਾਰੇ ਮਿਲ ਜੂ ਜੀ?
ਥੱਲੋਂ ਇੰਜਨ ਗੇਅਰ ਦਾ ਚੰਗਾ ਜੀ।
ਸਮਾਨ ਦੋਸਤੋ ਇਹਦੇ ਨਾਲ ਮਿਲ ਜੂ ਜੀ ਡੰਡਾ?
ਸਮਾਨ ਇਹਦਾ ਟਾਪ ਲਿੰਕ ਹੈਗੀ ਹੈ ਜੀ, ਹੁੱਕ ਹੈਗੀ ਆ, ਟਾਪ ਟਾਪ ਲਿੰਕ ਹੈ ਨਹੀਂ ਮੌਕੇ ਤੇ।
ਅੱਛਾ ਜੀ।
ਹਾਂ, ਉਹ ਦੇ ਦਾਂਗੇ ਜੀ, ਦੇ ਦਾਂਗੇ।
ਉਹ ਦੇ ਦਾਂਗੇ ਆਪਾਂ ਸੌਦੇ ਤੋਂ ਬਾਅਦ ਜੀ। ਠੀਕ ਹੈ ਜੀ। ਇਹ ਨੰਬਰ ਕਿਹੜਾ ਜੀ ਇਹ?
ਇਹ ਨੰਬਰ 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 ਇਹਦਾ ਹਰਿਆਣਾ ਹੀ ਹੈ ਜੀ।
ਠੀਕ ਹੈ ਜੀ। ਡਿਮਾਂਡ ਡਿਮਾਂਡ ਦਾ ਹੀ ਹੈ ਬਈ ਆਪਣੀ ਡੇਢ ਲੱਖ ਰੁਪਏ।
ਐਚ ਆਰ।
ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਹਾਂਜੀ ਹਾਂਜੀ, ਉਹ ਦੇ ਦਾਂਗੇ ਜੀ, ਇੱਕ ਤੀਹ ਦਾ ਦੇ ਦਾਂਗੇ ਜੀ।
ਠੀਕ ਹੈ ਜੀ।
ਕੋਈ ਹੋਰ ਹਜ਼ਾਰ ਖੰਡ ਮਾਰਨ ਤਾਂ ਮਾਨ ਤਾਨ ਕਰਦਾ।
ਠੀਕ ਹੈ ਜੀ। ਇਹ ਤੋਂ ਬਾਅਦ ਆਰ ਐਕਸ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ।
ਹਾਂਜੀ ਹਾਂਜੀ। ਇਹਦਾ ਡੱਬ ਵਾਲੀ ਦਾ ਹਰਿਆਣੇ ਦਾ ਨੰਬਰ ਆ ਜੀ।
ਠੀਕ ਹੈ। ਮਾਡਲ ਦੋ ਹਜ਼ਾਰ ਬਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪੰਜ ਪੰਜ ਹਜ਼ਾਰ ਰੁਪਏ ਡਿਮਾਂਡ।
ਲੋਨ ਕਲੀਅਰ ਆ। ਚਾਰ ਲੱਖ ਪੰਜ ਹਜ਼ਾਰ ਰੁਪਏ। ਸਾਰਾ ਓਰੀਜਨਲ ਟਰੈਕਟਰ ਆ ਜੀ।
ਕਿਤੇ ਕਲਮ ਨਹੀਂ ਲੱਗੀ ਬਾਈ?
ਕਿਤੇ ਕਲਮ ਨਹੀਂ ਲੱਗੀ, ਉੱਪਰੋਂ ਥੱਲਿਓਂ ਸਾਰਾ ਓਰੀਜਨਲ ਟਰੈਕਟਰ ਆ ਜੀ।
ਹਾਂਜੀ ਬਾਈ।
ਚਾਰੋਂ ਟਾਇਰ ਗੁੱਡੀਅਰ ਦੇ ਨਵੇਂ ਆ, ਅਗਲੇ ਸੱਤ ਪੰਜਾਹ ਦੇ ਨਵੇਂ ਆ ਜੀ, ਪਿਛਲੇ ਪੰਦਰਾਂ ਵਾਲੇ ਨਵੇਂ ਆ ਜੀ।
ਠੀਕ। ਹਾਂਜੀ ਬਾਈ।
ਹੁਣ ਚੌਦਾਂ ਵਾਲੇ ਆਉਂਦੇ ਆ ਤੇ ਪੰਦਰਾਂ ਵਾਲੇ ਪਾਏ ਹੋਏ।
ਠੀਕ ਹੈ ਜੀ। ਠੀਕ ਹੈ ਜੀ, ਵੱਡੇ ਟਾਇਰ ਪਵਾਏ ਆ।
ਹਾਂਜੀ ਹਾਂ, ਵੱਡੇ ਟਾਇਰ ਪਾਏ ਹੋਏ ਜੀ। ਸਾਰਾ ਰਿਮਾਂ ਤੱਕ ਓਰੀਜਨਲ ਆ ਜੀ।
ਸਮਾਨ ਇਹਦੇ ਨਾਲ ਸਰ। ਠੀਕ ਹੈ ਜੀ, ਸਮਾਨ ਇਹਦਾ ਸਾਰੇ ਮਿਲ ਜੂ
ਡੰਡਾ, ਫੱਟੀ, ਛਤਰੀ ਸਭ ਸਮਾਨ, ਡੈਕ ਸ਼ੈਕ ਸਭ ਨਾਲ। ਇਹ ਟੌਪ ਮਾਡਲ ਆ ਜੀ, ਰਿਵਰਸ ਪੀਟੀਓ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਸਾਰੇ ਫੰਕਸ਼ਨ ਆ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਇਹਦੇ। ਹਾਂਜੀ, ਡਬਲ ਡਿਸਟ੍ਰੀਬਿਊਟਰ ਆਉਂਦਾ ਜੀ ਇਹ?
ਨਹੀਂ, ਸਿੰਗਲ ਡਿਸਟ੍ਰੀਬਿਊਟਰ ਹੁੰਦਾ।
ਅੱਛਾ ਜੀ। ਠੀਕ
ਐਨਓਸੀ ਲੈਣੀ ਹੈ, ਐਨਓਸੀ ਮਿਲ ਜੂਗੀ ਜੀ। ਐਨਓਸੀ ਮਿਲ ਜੀ ਹਫ਼ਤੇ 'ਚ ਹੱਥੋਂ ਹੱਥ।
ਠੀਕ ਹੈ ਚਾ ਠੀਕ ਹੈ ਜੀ।
ਹਾਂਜੀ
ਡਿਮਾਂਡ ਦੇਈਏ ਬਾਈ ਆਪਣੇ ਚਾਰ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ, ਕਿੰਨੇ ਕੁ ਛੱਡ ਦਾਂਗੇ ਬਾਈ?
ਹਾਂਜੀ ਹਾਂਜੀ ਇਹ ਦੇ ਦਾਂਗੇ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਅਗਰ ਐਨਓਸੀ ਲਊਗਾ ਗਾਹਕ।
ਠੀਕ ਹੈ ਜੀ।
ਅਗਰ ਐਨਓਸੀ ਨਹੀਂ ਲੈਂਦਾ, ਹਰਿਆਣੇ ਦੇ ਕਸਟਮਰ ਆ ਜਾਂਦਾ, ਤੇ ਫਿਕਸ ਰੇਟ ਆ ਜੀ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਜੀ।
ਹਾਂਜੀ। ਜੋ ਕਿ ਆਪਣੀ ਵੀਡੀਓ ਦੇਖ ਕੇ ਬਾਈ ਪੰਜ ਹਜ਼ਾਰ ਹੋਰ ਕਰ ਦਿਓ ਜੀ।
ਯੈਸ ਨੋ। ਚਾਰ ਲੱਖ ਸੱਠ ਹਜ਼ਾਰ ਫਿਕਸ ਰੇਟ ਆ ਜੀ। ਯੈਸ ਨੋ। ਨਹੀਂ ਜੀ ਨਹੀਂ, ਚਾਰ ਪੈਂਹਠ ਰੇਟ ਆ ਜੀ, ਚਾਰ ਤੁਹਾਨੂੰ ਦੱਸਿਆ ਜੀ, ਚਾਰ ਪੈਂਹਠ ਦਾ ਦੇਵਾਂਗੇ।
ਹੁਣ ਠੀਕ ਹੈ ਜੀ। ਠੀਕ ਠੀਕ ਹੈ।
ਇਹ ਤੁਹਾਡੀ ਵੀਡੀਓ ਕਰਕੇ ਹੀ ਹੈ ਵੀ ਵੀਡੀਓ ਦੇਖ ਕੇ ਕੋਈ ਆ ਜਾਊਗਾ ਤਾਂ ਚਾਰ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਹਾਂਜੀ। ਠੀਕ, ਇੱਕ ਆਪਾਂ ਇਹ ਕਿ-
ਟਰੈਕਟਰ ਵਾਹ ਕੇ ਲੈ ਜਾਈ, ਟਰੈਕਟਰ ਦੀ ਸਾਰੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅਸੀਂ ਲੈਂਦਾ ਜੀ। ਹਾਂ, ਆ ਮਾੜਾ ਮੋਟਾ ਕਈ ਵਾਰੀ ਕੋਈ ਹੋ ਸਕਦਾ ਕਿਤੇ ਮੜਗਾੜ ਮੁੜਗੂੜ ਦੇ ਆ ਥੱਲੇ ਸਾਈਡ ਮਾੜਾ ਮੋਟਾ ਕਿਤੇ ਕਈ ਵਾਰੀ ਅ, ਅਗਲਾ ਕਰਵਾ ਦਿੰਦਾ, ਆਪਾਂ ਨਹੀਂ ਕਰਵਾਇਆ।
ਹਾਂਜੀ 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 ਠੀਕ ਹੈ ਜੀ।
ਹਾਂ ਹਾਂ, ਸਾਰਾ ਓਰੀਜਨਲ ਆ ਜੀ।
ਓਰੀਜਨਲ ਆ ਪੂਰਾ। ਇਹ ਤੋਂ ਫੋਰਡ ਛੱਤੀ ਸੌ ਪਚਾਨਵੇਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ।
ਹਾਂਜੀ, ਇਹ ਪਚਾਨਵੇਂ ਮਾਡਲ ਫੋਰਡ ਆ ਜੀ। ਹਾਂਜੀ ਹਾਂਜੀ
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਇਹਦਾ ਰੰਗ ਮੜਗਾੜਾਂ ਦੀ ਤਾਂ ਹਲਕੀ ਫੁਲਕੀ ਟਚਿੰਗ ਹੋਈ ਹੈ ਜੀ, ਬਾਕੀ ਤਕਰੀਬਨ ਠੀਕ ਹੈ ਜੀ।
ਇੰਜਨ ਤੇ ਵੀਰੇ ਬਾਡੀ ਲਾਈਨ ਦੇ ਨਾਲ ਦੀ ਪਿੰਡ ਪੈਣਾ ਬਾਈ।
ਹਾਂਜੀ ਹਾਂਜੀ ਆ ਨਾਲ ਦਾ ਹੀ ਪਿਆ ਜੀ।
ਠੀਕ ਹੈ ਜੀ। ਟਾਇਰਾਂ?
ਆ ਮੱਥੇ ਦੀ ਥੋੜੀ ਮੋਟੀ ਹੋਈ ਹੈ ਜੀ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਜੀ?
ਟਾਇਰ ਅਗਲੇ ਹੈਗੇ ਜੀ ਸੱਠ ਸੱਤਰ ਪੈਸੇ, ਪਿਛਲੇ ਡੰਗ ਲਾਉਂਦੇ ਆ ਜੀ।
ਹਾਂਜੀ ਬਾਈ। ਠੀਕ ਹੈ ਜੀ। ਸਮਾਨ ਇਹਦੇ ਨਾਲ ਸਾਰੇ ਮਿਲ ਜੂ?
ਪਿਛਲੇ ਹੈ ਐਮ ਆਰ ਐਫ ਦੇ ਤੇ ਪੱਕੇ ਟਾਇਰ ਆ, ਕੱਟ ਕੁੱਟ ਹੈ ਨਹੀਂ ਕੋਈ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਹਾਂ, ਡੰਡਾ, ਫੱਟੀ, ਛਤਰੀ, ਸਮਾਨ ਸਾਰਾ ਪੂਰਾ ਜੀ।
ਠੀਕ ਹੈ ਜੀ। ਕਿੰਨੇ ਹਾਰਸ ਪਾਵਰ ਚ ਆਉਂਦਾ ਜੀ ਇਹ?
ਹਾਂਜੀ, ਇਹ ਆਉਂਦਾ ਜੀ ਸੰਤਾਲੀ ਹਾਰਸ ਪਾਵਰ ਜੀ।
ਠੀਕ ਹੈ ਜੀ। ਤੇ ਆਰ ਐਕਸ ਮਾਡਲ ਹੈ, ਕਿੰਨੇ ਹਾਰਸ ਪਾਵਰ ਚ ਆਉਂਦਾ ਜੀ ਇਹ?
ਇਹ ਪਚਪਨ ਐਚ ਪੀ ਚ ਆਉਂਦਾ ਜੀ।
ਠੀਕ ਹੈ ਜੀ। ਡਿਮਾਂਡ ਤਾਂ ਹੈ ਬਾਈ ਆਪਣੀ ਦੀ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ, ਕਿੰਨੀ ਛੱਡ ਦਾਂਗੇ ਬਾਈ ਆਪਾਂ?
ਹਾਂਜੀ, ਤੇ ਯੈਸ ਨੋ ਦੇ ਦਾਂਗੇ ਜੀ ਸਤਾਨਵੇਂ ਹਜ਼ਾਰ ਰੁਪਏ ਦਾ।
ਅੱਛਾ ਜੀ। ਇੱਕ ਆਪਾਂ ਇਹ ਕਹਿੰਦੇ ਵੀ ਕਬਾੜ ਦੇ ਮੁੱਲ ਹੀ ਹੈ ਨਾ ਜੀ, ਇੰਨੇ ਕੁ ਦਾ ਵੀ ਲੋਹਾ ਵੀ ਲੋਹਾ ਵੀ ਹੋਊ ਇੰਨੇ ਦਾ।
ਹਾਂਜੀ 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 ਇੰਜਨ ਗੇਅਰ ਦਾ ਵਾਹ ਕੇ ਲੈ ਜਾਈ, ਚੰਗਾ ਟਰੈਕਟਰ ਆ ਜੀ।
ਠੀਕ ਹੈ ਜੀ। ਠੀਕ ਹੈ, ਜੇ ਕਿਸੇ ਨੇ ਤਿਆਰ ਕਰਾਉਣਾ ਉਹਦੇ ਲਈ ਵੀ ਬਹੁਤ ਵਧੀਆ ਨਾ ਜੀ।
ਹਾਂਜੀ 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 ਬਿਲਕੁਲ ਜੀ।
ਅਮ, ਕਾਗਜ਼ ਕਾਗਜ਼ ਪੱਤਰ ਸਾਰੇ ਮਿਲ ਜਾਣਗੇ ਜੀ ਫੋਰਡ ਦੇ?
ਹਾਂਜੀ ਹਾਂਜੀ ਕੰਪਲੀਟ ਜੀ।
ਠੀਕ ਹੈ ਜੀ। ਨੰਬਰ ਕਿਹੜਾ ਜੀ ਇਹ?
ਇਹ ਨੰਬਰ ਹਰਿਆਣਾ ਜੀ।
ਠੀਕ ਹੈ ਜੀ। ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਬਾਈ ਦੋ ਹਜ਼ਾਰ ਪੰਦਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ।
ਹਾਂਜੀ ਹਾਂਜੀ ਮਾਡਲ ਪੰਦਰਾਂ ਜੀ, ਚਾਰ ਸੱਤਰ। ਹਾਂਜੀ,
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਇਹਦਾ ਤਕਰੀਬਨ ਓਰੀਜਨਲ ਹੈ ਜੀ ਸਾਰਾ ਹੀ।
ਠੀਕ ਹੈ ਬਾਈ।
ਹਾਂਜੀ,
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਜੀ?
ਟਾਇਰ ਅਗਲੇ ਤਾਂ ਪਏ ਆ ਜੀ ਚੰਗੇ ਟਾਇਰ ਜੀ, ਬਾਰਾਂ ਨੇ ਟਾਇਰ ਟਾਇਰ ਵੱਧ ਆ ਜੀ, ਬਾਰਾਂ ਨੇ ਚੌਦਾਂ ਨੇ ਟਾਇਰ ਪਏ ਆ ਜੀ।
ਹਾਂਜੀ। ਠੀਕ ਹੈ ਜੀ। ਪਿਛ ਤੇ ਪਿਛਲੇ ਜੀ?
ਮਗਰਲੇ ਟਾਇਰ ਵੀ ਹੈਗੇ ਜੀ ਸੱਤਰ ਪੈਸੇ।
ਠੀਕ ਹੈ। ਰਿਮ ਵੀ ਵਧੀਆ ਪਏ ਹੈ ਨਾ ਜੀ?
ਹਾਂਜੀ ਹਾਂਜੀ
ਸਮਾਨ ਇਹਦੇ ਨਾਲ ਸਾਰੀ ਹੈ ਨਾ ਜੀ?
ਰੰਗ ਤਕਰੀਬਨ ਸਾਰਾ ਓਰੀਜਨਲ ਹੈ ਜੀ।
ਸਮਾਨ ਇਹਦੇ ਨਾਲ ਸਾਰੀ ਮਿਲ ਜੂ।
ਡੰਡਾ, ਫੱਟੀ, ਛਤਰੀ, ਸਾਰਾ ਟਾਪ ਲਿੰਕ ਸਾਰਾ, ਡਿਸਟ੍ਰੀਬਿਊਟਰ ਡਬਲ ਲੱਗਿਆ ਜੀ।
ਠੀਕ ਠੀਕ ਹੈ ਜੀ।
ਹਾਂ,
ਇੰਜਨ ਕਾਹਦਾ ਜੀ ਇਹ ਚ ਕ੍ਰਾਸ ਕਰਦਾ ਕਿ ਸਵਰਾਜ ਦਾ ਜੀ?
ਇਹ ਸਵਰਾਜ ਦਾ ਹੀ ਹੋਊਗਾ ਜੀ ਇਹਦੇ
ਠੀਕ ਹੈ ਜੀ।
ਤੇ ਪੰਦਰਾਂ ਮਾਡਲ ਚ ਸਵਰਾਜ ਦੇ ਆਵੇ।
ਠੀਕ ਹੈ ਜੀ।
ਉਹ ਵੱਧ ਵੱਧ ਫਾਇਦੇਮੰਦ ਇੰਜਨ ਕਿਹੜਾ ਹੁੰਦਾ ਜੀ, ਕਿਰਲੋਸਕਰ ਦਾ ਹੁੰਦਾ ਕਿ ਸਵਰਾਜ?
ਨਹੀਂ, ਇਹ ਵੀ ਸੇਮ ਕੰਪਨੀ ਦੇ ਹੀ, ਉਹ ਇੰਜਨ ਦੋ ਤਰ੍ਹਾਂ ਦੇ ਆਉਂਦੇ ਸੀ, ਸਵਰਾਜ ਕੰਪਨੀ ਆਪ ਵੀ ਡਿਜ਼ਾਈਨ ਕਰਦੀ ਸੀ, ਇੱਕ ਪੂਨੇ ਤੋਂ ਕਿਰਲੋਸਕਰ ਤੋਂ ਵੀ ਲੈਂਦੇ ਸੀ।
ਅੱਛਾ ਜੀ, ਅੱਛਾ ਜੀ।
ਹਾਂਜੀ।
ਇਹ ਨੰਬਰ ਕਿਹੜਾ ਜੀ ਇਹ?
ਇਹ ਨੰਬਰ ਹਰਿਆਣਾ ਹੈ ਜੀ।
ਠੀਕ ਹੈ ਜੀ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੀ ਛੱਡ ਦਾਂਗੇ ਬਾਈ ਆਪਾਂ ਇਹ?
ਹਾਂਜੀ ਹਾਂਜੀ ਦੇ ਦਾਂਗੇ, ਸਾਢੇ ਚਾਰ ਦਾ ਦੇ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖਿਓ ਬਾਈ।
ਕੋਈ ਹੋਰ ਦੋ ਹਜ਼ਾਰ ਦਾ ਮਾਨ ਕਰ ਦਾਂਗੇ।
ਪੰਜ ਜੀ, ਪੰਜ ਕਰ ਦਿਓ।
ਚਲੋ ਕਰ ਦਾਂਗੇ ਜੀ।
ਠੀਕ ਹੈ ਜੀ। ਇਹ ਤੋਂ ਬਾਅਦ ਫਾਰਮ ਟਰੈਕ ਸੱਠ ਵਾਲਾ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਦੋ ਲੱਖ ਅਠੱਤਰ।
ਡਬਲ ਕਲੱਚ ਆ ਜੀ, ਅੱਠ ਮਾਡਲ ਆ ਜੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਆ ਜੀ।
ਠੀਕ ਹੈ ਜੀ। ਜੇ ਬਾਈ ਆਪਾਂ ਜੀ ਰੰਗ ਦੀ ਗੱਲ ਕਰੀਏ,
ਇਹਦਾ ਰੰਗ ਤਕਰੀਬਨ ਓਰੀਜਨਲ ਆ ਜੀ, ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ।
ਇੰਜਨ ਤਾਂ ਹੈ ਨਹੀਂ ਸੀ।
ਨਹੀਂ ਨਹੀਂ, ਸਾਰਾ ਓਰੀਜ ਥੱਲੋਂ ਪੇਟੀ ਦਾ ਓਰੀਜਨਲ ਆ ਜੀ।
ਠੀਕ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਮੂਹਰਲੇ ਨਵੇਂ ਹੋਣਗੇ।
ਟਾਇਰ ਅਗਲੇ ਨਵੇਂ ਆ ਜੀ, ਪਿਛਲੇ ਵੀ ਠੀਕ ਆ ਜੀ ਟਾਇਰ, ਨੱਬੇ ਪੈਸੇ ਪਚਾਨਵੇਂ ਪੈਸੇ ਟਾਇਰ ਪਏ ਆ ਮਗਰਲੇ।
ਠੀਕ ਹੈ ਜੀ। ਰਿਮ ਬਾਈ ਵਧੀਆ ਪਿਆ, ਬੇਦਾਗ ਦੇ।
ਹਾਂ, ਰਿਮ ਓਰੀਜਨਲ ਆ ਜੀ।
ਸਮਾਨ ਬਾਈ ਜਿਵੇਂ ਖੜਾ ਹੀ ਮਿਲੂ?
ਸਮਾਨ ਐਂ ਮਿਲੂਗਾ ਜੀ, ਟਾਪ ਲਿੰਕ ਮੌਕੇ ਤੇ ਹੈ ਨਹੀਂ, ਬਾਕੀ ਕੋਈ ਗੱਲ ਨਹੀਂ, ਜਿਹੋ ਜਿਹਾ ਕੋਈ ਕਸਟਮਰ ਆਉਂਦਾ ਦੇ ਦਾਂਗੇ।
ਹਾਂਜੀ ਬਾਈ। ਵੀ ਰੇਟ ਦੇ ਹਿਸਾਬ ਨਾਲ ਪੂਰਾ ਹੋ ਜੂ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਹਾਰਸ ਪਾਵਰ ਚ ਆਉਂਦਾ ਜੀ ਇਹ?
ਇਹ ਹੁੰਦਾ ਜੀ ਪੰਜਾਹ ਐਚ ਪੀ।
ਪੰਜਾਹ ਐਚ ਪੀ ਚ। ਠੀਕ ਹੈ ਜੀ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਦੋ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ।
ਹਾਂਜੀ ਹਾਂਜੀ ਦੇ ਦਾਂਗੇ, ਢਾਈ ਕੁ ਦਾ ਦੇ ਦਾਂਗੇ ਜੀ।
ਕਿੰਨੀ ਛੱਡ ਦਾਂਗੇ ਬਾਈ ਆਪਾਂ ਇਹ? ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਇਹ ਨੰਬਰ ਹਰਿਆਣਾ ਹੀ ਹੈ ਜੀ।
ਐਫ ਡੀ ਮਿਲੂਗਾ ਨਾ ਬਾਈ?
ਹਾਂਜੀ ਹਾਂਜੀ।
ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ,
ਹਾਂਜੀ।
ਮਾਡਲ ਦੋ ਹਜ਼ਾਰ ਪੰਜ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਦੋ ਲੱਖ ਪੈਂਤੀ ਹਜ਼ਾਰ ਰੁਪਇਆ ਜੀ। ਉਹ ਗਲਤੀ ਨਾਲ ਲਿਖਿਆ ਗਿਆ ਆ, ਦੋ ਲੱਖ ਪੈਂਤੀ ਹਜ਼ਾਰ ਰੁਪਇਆ।
ਅੱਛਾ ਜੀ, ਠੀਕ ਹੈ ਜੀ। ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਆ।
ਹਾਂਜੀ ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ,
ਰੰਗ ਥੋੜੀ ਮੋਟੀ ਟਚਿੰਗ ਹੋਈ ਹੈ ਜੀ।
ਇੰਜਨ ਦਾ ਨਹੀਂ ਹੋਈ ਜੀ?
ਨਹੀਂ ਜੀ, ਹਲੋ ਓਰੀਜਨਲ ਆ, ਆ ਥੋੜੀ ਮੜਗਾੜਾਂ ਵਗੈਰਾ ਦੀ ਹੋਈ।
ਠੀਕ ਹੈ ਜੀ, ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਜੀ?
ਹਲਕੇ ਫੁਲਕੇ ਟਾਇਰ ਅ, ਅੱਧੇ ਹੀ ਮੰਨੋ ਜੀ ਯਾਰ।
ਠੀਕ ਹੈ ਜੀ। ਸਮਾਨ ਇਹਦੇ ਨਾਲ ਸਾਰੀ ਮਿਲ ਜੂ ਜੀ?
ਹਾਂ, ਸਮਾਨ ਹੈਗਾ ਜੀ।
ਪੱਟੀ?
ਨਹੀਂ, ਦੇ ਦਾਂਗੇ, ਨਗ ਪੂਰੇ ਕਰ ਦਾਂਗੇ ਜੀ।
ਠੀਕ ਹੈ ਜੀ। ਸਮਾਨ ਸਾਰਾ ਪੂਰਾ ਕਰਕੇ ਦੇ ਦੇਣਗੇ ਬਾਈ।
ਹਾਂਜੀ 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 ਹਾਂਜੀ।
ਇਹ ਨੰਬਰ ਕਿਹੜਾ ਬਾਈ ਇਹਦਾ?
ਇਹ ਨੰਬਰ ਹਰਿਆਣਾ ਜੀ।
ਇਹ ਪੰਜਾਹ ਹਾਰਸ ਪਾਵਰ ਚ ਆਉਂਦਾ ਜੀ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਡਿਮਾਂਡ ਦਾ ਹੀ ਹੈ ਬਾਈ ਆਪਣੀ ਦੀ ਪੰਜਾਹ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਹੈ?
ਹਾਂ, ਦੋ ਦੋ ਦਸ ਦਾ ਦੇ ਦਾਂਗੇ ਜੀ।
ਠੀਕ ਹੈ ਜੀ। ਇਹ ਤੋਂ ਬਾਅਦ ਮਹਿੰਦਰਾ ਪੰਜ ਸੌ ਪਝੱਤਰ, ਇਹ ਮਾਡਲ ਕਿਹੜਾ ਬਾਈ ਇਹ?
ਹੂੰ। ਇਹ ਮਾਡਲ ਤਾਂ ਇਕਾਨਵੇਂ ਹੈ ਜੀ।
ਇਕਾਨਵੇਂ ਮਾਡਲ ਦਾ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ।
ਹੂੰ।
ਬਾਈ ਆਪਾਂ ਰੰਗ ਦੀ ਗੱਲ ਕਰੀਏ, ਜਿੰਨਾ ਵੀ ਤਕਰੀਬਨ ਹੈਗਾ ਨਾਲ ਦੀ ਲੱਗਦਾ ਨਾ ਪਿੰਡ ਬਾਈ?
ਸਾਰਾ ਓਰੀਜਨਲ ਓਰੀਜਨਲ ਹੈ ਜੀ।
ਠੀਕ ਹੈ ਜੀ।
ਹੂੰ।
ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਪਰਸੈਂਟ?
ਟਾਇਰ ਅਗਲੇ ਹੈਗੇ ਸੱਤਰ ਸੱਤਰ ਪੈਸੇ, ਮਗਰਲੇ ਘਸੇ ਹੈ ਜੀ।
ਠੀਕ ਹੈ ਜੀ। ਸਮਾਨ ਇਹਦੇ ਨਾਲ ਬਾਈ ਸਾਰੇ ਮਿਲ ਜੂ?
ਸਮਾਨ ਤਾਂ ਇਹਦਾ ਜੋ ਹੈ ਮੌਕੇ ਤੇ ਆਹੀ ਹੈ ਜੀ।
ਠੀਕ ਹੈ ਜੀ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਜੀ ਇਹ?
ਇਹ ਹੁੰਦਾ ਜੀ ਪੰਤਾਲੀ ਹਾਰਸ ਪਾਵਰ।
ਠੀਕ ਹੈ। ਡਬਲ ਕਲੱਚ ਤਾਂ ਨਹੀਂ ਆਇਆ ਜੀ ਇਹ?
ਨਹੀਂ ਜੀ, ਇਹ ਸਿੰਗਲ ਹੀ ਹੈ ਜੀ।
ਠੀਕ ਹੈ ਜੀ। ਡਿਮਾਂਡ ਤਾਂ ਹੈਗੀ ਭਾਈ ਆਪਣੀ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਭਾਈ ਆਪਾਂ ਇਹ?
ਇਹ ਦੇ ਦਾਂਗੇ ਜੀ ਨੱਬੇ ਹਜ਼ਾਰ ਰੁਪਏ ਦਾ, ਯੈਸ ਨੋ।
ਠੀਕ ਹੈ ਜੀ। ਇਹ ਤੋਂ ਬਾਅਦ ਏਸਰ ਦੋ ਹਜ਼ਾਰ ਵੀਹ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਆਈਸ਼ਰ ਆ ਜੀ, ਵੀਹ ਮਾਡਲ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਦਾ ਸਾਰਾ ਓਰੀਜਨਲ ਆ ਜੀ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ?
ਟਾਇਰ ਚਾਰੇ ਨਵੇਂ ਆ ਜੀ, ਚਾਰੇ ਬ੍ਰਾਂਡ ਨਿਊ।
ਠੀਕ ਹੈ ਜੀ।
ਅਗਲੇ ਛੇ ਪੰਜਾਹ ਦੇ ਪਾਏ ਹੋਏ ਆ, ਸੋਲਾਂ ਦੇ ਆਉਂਦੇ ਆ ਤੇ ਛੇ ਪੰਜਾਹ ਦੇ ਪਾਏ ਹੋਏ ਆ, ਐਕਸ ਐਕਸਟਰਾ ਓਵਰ ਪਾਏ ਹੋਏ ਆ।
ਠੀਕ ਹੈ ਜੀ, ਵੱਡੇ ਟਾਇਰ ਆ ਜੀ। ਠੀਕ ਹੈ ਜੀ।
ਮਗਰਲੇ ਜੇ ਕੇ ਨਵੇਂ ਆ, ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ ਜੀ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਜੀ?
ਹਾਂਜੀ, ਸਮਾਨ ਸਾਰਾ ਮਿਲ ਜੂਗਾ ਜੀ।
ਠੀਕ ਹੈ ਜੀ। ਇਹ ਅਠਾਈ ਹਾਰਸ ਪਾਵਰ ਚ ਆਉਂਦਾ ਨਾ ਜੀ ਇਹ?
ਹਾਂਜੀ, ਨਹੀਂ, ਇਹ ਵੱਧ ਹੁੰਦਾ।
ਇਹ ਠੀਕ ਹੈ ਜੀ। ਕੰਡੀਸ਼ਨ ਦੇ ਹਿਸਾਬ ਨਾਲ ਚੱਲਿਆ ਹੀ ਬਹੁਤ ਘੱਟ ਲੱਗਦਾ ਨਾ ਜੀ ਇਹ?
ਹਾਂਜੀ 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 ਬਹੁਤ ਨਵਾਂ ਪਿਆ ਜੀ ਟਰੈਕਟਰ,
ਹਾਂਜੀ। ਕਿੰਨਾ ਕੁ ਚੱਲਿਆ ਹੋਊਗਾ ਜੀ ਇਹ?
ਬਹੁਤ ਘੱਟ ਚੱਲਿਆ। ਇਹ ਪੀਵੀ ਨੰਬਰ ਹੈ।
ਠੀਕ ਹੈ ਜੀ।
ਥੋੜਾ ਹੀ ਚੱਲਿਆ ਇਹ, ਮਾੜਾ ਮੋਟਾ ਨੀਰੇ ਪੱਠੇ ਤੇ ਚੱਲਿਆ, ਕਿਰਾਏ ਕੱਪੇ ਤੇ ਨਹੀਂ ਚੱਲਿਆ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਆ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਜੀ?
ਹਾਂਜੀ ਹਾਂਜੀ ਛੱਡ ਦਾਂਗੇ ਜੀ ਦੋ ਲੱਖ ਸੱਤਰ ਹਜ਼ਾਰ ਦਾ ਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ, ਪੰਜ ਹਜ਼ਾਰ ਕਰ ਦੋਗੇ?
ਕਰ ਦਾਂਗੇ ਜੀ।
ਠੀਕ ਹੈ ਜੀ। ਜਿੰਨੇ ਬਾਈ ਆਪਾਂ ਟਰੈਕਟਰ ਦਿਖਾ ਦੇ, ਇਹਨਾਂ ਦੇ ਵਿੱਚ ਆਪਾਂ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ, ਵੀ ਦੇਖ ਕੇ ਕੰਡੀਸ਼ਨ ਦੇਖ।
ਹਾਂਜੀ, ਕੱਟ ਲਈ ਜੀ, ਉਹ ਦੇਖ ਕੇ ਜੀ ਮੌਕੇ ਤੇ।
ਹਾਂਜੀ ਬਾਈ, ਲੋਨ ਵੀ ਕਰਾ ਦਿੰਦੇ ਆ ਬਾਈ ਆਪਾਂ,
ਲਾਉਣ ਤਾਂ ਲਾਉਣ ਵਾਲਾ ਨਾਲ ਕੰਟੈਕਟ ਕਰਾ ਦਿੰਦੇ।
ਵੀ ਤੁਹਾਡੇ ਹੈਗਾ ਜਾਣ ਪਛਾਣ ਚ ਕੋਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਈ ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਤਸੱਲੀ ਹੁੰਦੀ ਹੈ ਜੀ?
ਤਸੱਲੀ ਤਾਂ ਜੀ ਉਹ ਟਰੈਕਟਰ ਟਰੈਕਟਰ ਤੇ ਡਿਪੈਂਡ ਆ ਜੀ।
ਮਤਲਬ ਵੀ ਜਿਵੇਂ ਮੰਡੀ ਚੋਂ ਬਾਹਰ ਨਿਕਲਿਆ ਜਾਂ ਘਰੋਂ ਬਾਹਰ ਨਿਕਲ ਗਿਆ, ਫਿਰ ਆਪਣੀ ਕੋਈ ਤਸੱਲੀ?
ਨਹੀਂ, ਕਾਗਜ਼ ਪੱਤਰਾਂ ਦੀ ਤਾਂ ਤਸੱਲੀ ਹੁੰਦੀ ਹੈ ਜੀ।
ਤੇ ਊਂ ਜੇ ਟਰੈਕਟਰ ਬੰਦੇ ਦੀ ਕੋਈ ਕਮੀ ਪੇਸ਼ੀ ਹੁੰਦੀ ਹੈ ਟਰੈਕਟਰ ਦੀ, ਫਿਰ ਵਾਪਸੀ?
ਨਹੀਂ, ਉਹ ਤਾਂ ਮੌਕੇ ਤੇ ਦੱਸ ਕੇ ਦੇਈਦੀ ਹੈ ਜੀ, ਜੋ ਵੀ ਚੀਜ਼ ਹੁੰਦੀ ਹੈ ਜੀ।
ਅੱਛਾ ਜੀ।
ਚੰਗਾ ਤਾਂ ਅਗਲੇ ਨੂੰ ਕਹਿ ਵਾਹ ਕੇ ਲੈ ਜਾਓ।
ਅੱਛਾ ਜੀ। ਇਸ ਤੋਂ ਬਾਅਦ?
ਕਈ ਵਾਰੀ ਜਿਵੇਂ ਹੁਣ ਪਰੇ ਟਰੈਕਟਰ ਇੱਕ ਦੋ ਖੜੇ ਆ ਜੀ, ਉਹ ਮੰਨ ਲਓ ਕਈ ਜਿਵੇਂ ਸਕ੍ਰੈਪ ਰੇਟ 'ਚ ਹੀ ਹੁੰਦੇ ਆ ਜੀ, ਵਾੜ ਕੇ ਲੈ ਜਾਂਦੇ ਜੀ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ।
ਮਤਲਬ ਵੀ ਐਂ ਆ ਵੀ ਜਦੋਂ ਆਪਣੇ ਕੋਲ ਕੋਈ ਚੀਜ਼ ਨਿਕਲ ਜਾ ਆਪਣੇ ਫਿਰ ਕੋਈ ਉਹ ਤੇ ਕਾਗਜ਼ ਪੱਤਰਾਂ ਦੀ?
ਨਹੀਂ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੁੰਦੀ, ਸਹੀ ਚੀਜ਼ ਵੇਚੀ ਦੀ, ਗਲਤ ਚੀਜ਼ ਨਹੀਂ ਵੇਚਦੇ।
ਹਾਂਜੀ ਹਾਂਜੀ। ਤੇ ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ।
ਹਾਂਜੀ ਹਾਂਜੀ ਬਾਕੀ ਅਗਲਾ ਦੇਖ ਕੇ ਚੈੱਕ ਕਰਕੇ ਲੈ ਕੇ ਆਏ।
ਹਾਂ, ਵੀ ਆਪਦਾ ਉਹ ਚਲਾ ਕੇ ਦੇਖ ਲੈ, ਲਾ ਕੇ ਦੇਖ ਲੈ।
ਹਾਂਜੀ ਹਾਂਜੀ
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਹਾਂਜੀ ਤਿਰਾਸੀ ਜ਼ੀਰੋ ਉਨਾਸੀ ਉਣਾਨਵੇਂ ਡਬਲ ਜ਼ੀਰੋ ਇੱਕ, eight three zero seven nine eight nine double zero one।
ਠੀਕ ਹੈ ਜੀ। ਠੀਕ ਹੈ ਜੀ। ਨਾਂ ਕੀ ਜੀ ਆਪਣਾ?
ਹਾਂ, ਕਿਸਾਨ ਟਰੈਕਟਰ ਹੈ ਜੀ, ਇਹ ਫੌਜੀ ਦੇ ਨੌਰੇ ਕੋਲੇ ਆ ਜੀ।
ਠੀਕ ਠੀਕ ਹੈ ਜੀ।
ਕਿਸਾਨ ਟਰੈਕਟਰ ਦੇ ਨਾਂ ਤੇ ਆਪਣੀ ਮੰਡੀ ਹੈ ਜੀ।
ਠੀਕ ਹੈ ਜੀ। ਪਲਾਟ ਨੰਬਰ ਕਿੰਨਾ ਵੱਜਦਾ ਜੀ ਇਹ?
ਇਹ ਪਲਾਟ ਨੰਬਰ ਫੌਜੀ ਦੇ ਨੌਰੇ ਕੋਲੇ ਜੀ, ਪਲਾਟ ਨੰਬਰ ਦਾ ਮੈਨੂੰ ਧਿਆਨ।
ਵੀ ਫੌਜਾਂ ਨੌਰਾ ਫੇਮਸ ਆ ਨਾ ਜੀ।
ਹਾਂਜੀ ਹਾਂਜੀ ਫੌਜੀ ਦਾ ਨੌਰਾ ਫੇਮਸ ਹੈ ਜੀ, ਇਹ ਪੈਟਰੋਲ ਪੰਪ ਦੇ ਸਾਹਮਣੇ ਰਹਿ ਜਾਂਦੀ ਹੈ।
ਠੀਕ ਹੈ। ਠੀਕ ਹੈ ਵੀ ਬੰਦਾ ਕਦੋਂ ਮਰਜ਼ੀ ਤੁਹਾਨੂੰ ਕੰਟੈਕਟ ਕਰ ਲਿਆ ਨਾ ਜੀ।
ਹਾਂਜੀ ਹਾਂਜੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਇੱਥੇ ਸਾਨੂੰ ਸੇਵਾ ਦਾ ਮੌਕਾ ਦਿਓ, ਸਹੀ ਤੁਹਾਨੂੰ ਟਰੈਕਟਰ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ
ਇੱਕ ਨੰਬਰ ਚਲਾ ਕੇ ਜ਼ਿੰਮੇਵਾਰੀ ਹੋਊਗੀ ਜੀ, ਜੋ ਗੱਲ ਹੋਊਗੀ ਉਹ ਗੱਲ 'ਚ ਫਰਕ ਨਹੀਂ ਆਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਕਿਸਾਨ ਟਰੈਕਟਰ ਵੱਲੋਂ ਸਾਰਿਆਂ ਦਾ, ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੁਹਾਡਾ ਵੀ ਵੀਡੀਓ ਪਾਉਣ ਦੇ ਬਹੁਤ ਬਹੁਤ ਧੰਨਵਾਦ।
ਧੰਨਵਾਦ।